ਸ਼੍ਰੀ ਗੁਰਦਾਸ ਭਵਨ ਬਾਦਲੋਨਾ ਬਾਰਸੀਲੋਨਾ ਅਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਬਹੁਤ ਵੱਡਾ ਵਿਸ਼ਾਲ ਰੂਪ ਵਿੱਚ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਉਣ ਜਾ ਰਹੇ ਹਾਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਸਹਿਯੋਗ ਹੈ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਮਾਘ ਮਹੀਨਾ ਚੜ੍ਹ ਗਿਆ ਹੈ। ਇਹ ਮਹੀਨਾ ਸਾਡੇ ਰਹਿਬਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਲੇਖੇ ਲੱਗਣਾ ਚਾਹੀਦਾ ਹੈ। ਕਿਉਂ? ਕੋਈ ਪਾਪਾਂ ਦਾ ਭਾਗੀ ਹੋਵੇ, ਮੇਰੇ ਤੋਂ ਕੋਈ ਗਲਤੀਆਂ ਹੋ ਗਈਆਂ ਹੋਣ ਸਾਰਾ ਸਾਲ, ਜੇ ਅਸੀਂ ਇਸ ਮਹੀਨੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਲੇਖੇ ਲਾ ਦਈਏ, ਇੱਕ ਇੱਕ ਦਿਨ ਵੀ ਆਪਾਂ ਉਹਨਾਂ ਦੇ ਲੇਖੇ ਲਾ ਦਈਏ ਤੇ ਆਪਣਾ ਜੀਵਨ ਸਫਲਾ ਹੋ ਸਕਦਾ ਹੈ। ਇਸੇ ਤਰ੍ਹਾਂ ਅੱਜ ਸਾਡੇ ਗੁਰੂ ਘਰ ਵਿੱਚ ਜੋ ਦੀਵਾਨਾਂ ਦੀਆਂ, ਅੰਮ੍ਰਿਤਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਪਾਠਾਂ ਦੀਆਂ ਸੇਵਾਵਾਂ ਔਰ ਲੰਗਰਾਂ ਦੀਆਂ ਸੇਵਾਵਾਂ ਸਾਡੇ ਬਹੁਤ ਹੀ ਸਤਿਕਾਰਯੋਗ ਗੁਰੂ ਘਰ ਦੇ ਪ੍ਰੀਤਵਾਨ ਸੇਵਾਦਾਰ, ਜੋ ਗੁਰੂ ਘਰ ਨਾਲ ਟਾਈਮ ਦੇ ਟਾਈਮ ਨਿਰੰਤਰ ਖੜਦੇ ਹਨ, ਔਰ ਬਹੁਤ ਹੀ ਸਤਿਕਾਰਯੋਗ ਸੇਵਾਦਾਰ ਸਾਡੇ ਸਤਪਾਲ ਵਿਰਦੀ ਸਾਹਿਬ, ਜਿਨ੍ਹਾਂ ਨੇ ਆਪਣੇ ਬੇਟੇ ਰਕੇਸ਼ ਕੁਮਾਰ ਦੇ ਇੰਡੀਆ ਤੋਂ ਆਉਣ ਦੀ ਖੁਸ਼ੀ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਔਰ ਸਾਰੀਆਂ ਸੰਗਤਾਂ ਦੇ ਵਿੱਚ ਆਪਣੀ ਖੁਸ਼ੀ ਜ਼ਾਹਰ ਕੀਤੀ ਹੈ। ਸੋ ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਸਤਪਾਲ ਵਿਰਦੀ ਸਾਹਿਬ ਜੀ ਦਾ। ਔਰ ਮੈਂ ਬੇਨਤੀ ਕਰਾਂ ਨਾਲੋਂ ਨਾਲ, ਜੋ 26 ਜਨਵਰੀ ਨੂੰ ਅਗਲਾ ਐਤਵਾਰ ਆ ਰਿਹਾ, ਉਸ ਦਿਨ ਸਾਡੇ ਲੰਗਰਾਂ ਦੀਆਂ ਤੇ ਅੰਮ੍ਰਿਤਬਾਣੀ ਦੇ ਜਾਪਾਂ ਦੀਆਂ ਸੇਵਾਵਾਂ ਸਾਡੇ ਨੌਜਵਾਨਾਂ ਵੱਲੋਂ ਹੈ। ਤੁਸੀਂ ਸੋਚਦੇ ਹੋ ਕਿ ਨੌਜਵਾਨ ਕਿਹੜੇ? ਜਦੋਂ ਉਹਨਾਂ ਨੇ ਨਾਮ ਲਿਖਾਇਆ ਸੀ ਤੇ ਉਹ ਤਿੰਨ ਭਰਾ ਨੇ, ਤਿੰਨ ਦੋਸਤ ਨੇ, ਤੇ ਸਾਡੇ ਫੌਜੀ ਸਾਹਿਬ ਜਿਹੜੇ ਸਾਡੇ ਸਤਿਕਾਰਯੋਗ ਜੋ ਲੰਗਰਾਂ ਦੀਆਂ ਸੇਵਾਵਾਂ ਆਪਣੇ ਉਹਨਾਂ ਕੋਲ ਲਿਖਾਉਂਦੇ ਹਾਂ, ਤੇ ਉਹਨਾਂ ਨੇ ਉਹਨਾਂ ਨੂੰ ਨਾਮ ਪੁੱਛਿਆ ਵੀ ਤੁਸੀਂ ਆਪਣਾ ਨਾਮ, ਤੇ ਉਹਨਾਂ 'ਚ ਇੰਨਾ ਇਤਫਾਕ ਪਿਆਰ ਸੀ, ਉਹ ਕਹਿੰਦੇ ਤੂੰ ਲਿਖਾ ਦੇ, ਤੇ ਕਹਿੰਦੇ ਤੂੰ ਲਿਖਾ ਦੇ, ਕਹਿੰਦੇ ਤੂੰ ਲਿਖਾ ਦੇ, ਕਹਿੰਦੇ ਰਹਿਣ ਦਿਓ, ਨੌਜਵਾਨਾਂ ਵੱਲੋਂ ਕਰ ਦਿਓ ਜੀ। ਤੇ ਨੌਜਵਾਨਾਂ ਵੱਲੋਂ ਅਗਲੇ ਐਤਵਾਰ ਅੰਮ੍ਰਿਤਬਾਣੀ ਦੇ ਜਾਪਾਂ ਦੀਆਂ ਤੇ ਲੰਗਰਾਂ ਦੀਆਂ ਸੇਵਾਵਾਂ ਹਨ। ਸੋ ਨਾਲੋਂ ਨਾਲ ਮੈਂ ਸੰਗਤ ਨੂੰ ਦੱਸਣਾ ਚਾਹਾਂਗਾ ਕਿ ਸਾਡੇ ਗੁਰੂ ਘਰ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸੇਵਾਦਾਰ, ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਦਾ 648ਵਾਂ ਜੋ ਪ੍ਰਕਾਸ਼ ਦਿਹਾੜਾ ਆਪਾਂ ਮਨਾ ਰਹੇ ਹਾਂ, ਉਸ ਵਿੱਚ ਸੇਵਾਵਾਂ ਲਈਆਂ ਹਨ। ਮੈਂ ਇੱਥੇ ਇੱਕ ਗੱਲ ਜ਼ਰੂਰ ਕਰਾਂਗਾ, ਜਿਵੇਂ ਆਪ ਸਭ ਜਾਣਦੇ ਹੋ ਕਿ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 52 ਰਾਜੇ ਰਾਣੀਆਂ ਪੈਰੋਕਾਰ ਸ਼ਰਧਾਲੂ ਹੋਏ ਹਨ। ਉਸ ਟਾਈਮ ਦੀ ਇੱਕ ਗੱਲ ਸੀ, ਕਹਿੰਦੇ ਮਹਾਂਪੁਰਸ਼ ਪ੍ਰਵਚਨ ਕਰਦੇ ਸਨ ਤੇ ਰਾਜੇ ਰਾਣੀਆਂ ਹੀਰੇ ਜਵਾਹਰਾਤ ਲੈ ਕੇ ਥਾਲ ਭਰ ਭਰ ਕੇ ਮਹਾਂਪੁਰਸ਼ਾਂ ਕੋਲ ਆਏ।
ਤੇ ਇੱਕ ਮੇਰੇ ਵਰਗਾ ਗਰੀਬ ਜਿਹਾ ਨਿਮਾਣਾ ਜਿਹਾ ਬੰਦਾ ਉਹ ਵੀ ਸੀਗਾ, ਜਿਹਦੇ ਕੋਲ ਉਸ ਟਾਈਮ ਕੋਈ ਦੰਗੜਾ ਜਾਂ ਪੈਸੇ ਨਹੀਂ ਸੀ, ਪਰ ਇੱਕ ਕੌਡੀ ਜ਼ਰੂਰ ਸੀ ਕਹਿੰਦੇ ਜੋ ਘਰਾਂ ਵਿੱਚ ਹੁੰਦੀਆਂ ਸੀ। ਤੇ ਉਹ ਕਹਿੰਦੇ ਮਹਾਂਪੁਰਸ਼ ਸਤਸੰਗ ਕਰਦੇ ਤਾਂ ਸਤਸੰਗ ਹੋਣ ਤੋਂ ਬਾਅਦ ਤੇ ਮਹਾਂਪੁਰਸ਼ ਸੋਚਦੇ ਵੀ ਉਹ ਇਨਸਾਨ ਹੈ ਜਿਹੜਾ ਪਿੱਛੇ ਖੜਾ ਆਪਣੇ ਪੈਰ ਮਲਦਾ, ਉਹ ਅੱਗੇ ਨਹੀਂ ਆਉਂਦਾ। ਸਤਿਗੁਰੂ ਦਾਸ ਮਹਾਰਾਜ ਦੀ ਕਿਰਪਾ ਹੋਈ ਤੇ ਉਹਨਾਂ ਨੇ ਕਿਹਾ ਉਸ ਇਨਸਾਨ ਨੂੰ ਬੁਲਾਓ। ਜਦੋਂ ਉਹਨਾਂ ਨੂੰ ਬੁਲਾਇਆ ਤੇ ਕਹਿੰਦੇ ਤੁਸੀਂ ਨਹੀਂ ਆਏ, ਬਾਕੀ ਹੀਰੇ ਜਵਾਹਰ ਹੈ ਤੇ ਜਿਹੜਾ ਅੱਜ ਦਾ ਸਤਸੰਗ ਆ ਸੰਪੂਰਨ ਨਹੀਂ ਹੋ ਰਿਹਾ। ਉਹ ਕਹਿੰਦੇ ਮਹਾਂਪੁਰਸ਼ੋ, ਮੈਂ ਅੱਖਾਂ 'ਚ ਉਹਨਾਂ ਦੇ ਨੀਰ ਭਰਿਆ ਹੈ ਤੇ ਕਹਿੰਦੇ ਮਹਾਂਪੁਰਸ਼ੋ, ਮੈਂ ਬੜਾ ਨਿਮਾਣਾ ਜਿਹਾ ਮਾਤੜ ਜਿਹਾ ਗਰੀਬ ਬੰਦਾ, ਮੈਂ ਲੈ ਕੇ ਆਇਆ ਸੀ ਕੌਡੀ ਜੋ ਤੁਹਾਡੇ ਚਰਨਾਂ 'ਚ ਆਪਾਂ ਅਰਪਿਤ ਕਰਨੀ ਸੀ, ਪਰ ਮੈਂ ਡਰਦਾ ਸੀ ਇਹ ਹੀਰੇ ਜਵਾਹਰ ਦੇਖ ਕੇ। ਉਸ ਟਾਈਮ ਸਤਿਗੁਰੂ ਦਾਸ ਮਹਾਰਾਜ ਕਹਿੰਦੇ ਕੌਡੀ ਤੇਰੀ ਮੇਰੇ ਸਭ ਤੋਂ ਸਤਸੰਗ ਜਿਹੜਾ ਸੰਪੂਰਨ ਹੋਣਾ ਆ, ਤੂੰ ਇਹ ਆ ਕੇ ਮੱਥਾ ਟੇਕ ਤਾਂ ਜਾ ਕੇ ਸਤਸੰਗ ਸੰਪੂਰਨ ਹੋਣਾ ਹੈ। ਮੇਰੇ ਕਹਿਣ ਤੋਂ ਭਾਵ ਇਹ ਆ ਵੀ ਸਾਰੇ ਸੇਵਾਦਾਰ ਨਿਧੜਕ ਆ, ਸਾਰੇ ਸੇਵਾਦਾਰ ਸਤਿਗੁਰੂ ਦਾਸ ਮਹਾਰਾਜ ਨੂੰ ਸਮਰਪਿਤ ਹਨ। ਕਦੇ ਵੀ ਇਹ ਨਹੀਂ ਸੋਚਣਾ ਜੇ ਅਸੀਂ ਸਟੇਜ ਤੋਂ ਇਹਨਾਂ ਸੇਵਾਦਾਰਾਂ ਦਾ ਆਪਾਂ ਨਾਮ ਲੈਂਦੇ ਆ ਤੇ ਕਿਸੇ ਨੇ ਇਹ ਨਹੀਂ ਸੋਚਣਾ ਵੀ ਸਾਡਾ ਨਾਮ ਕਿਉਂ ਨਹੀਂ ਲੈਂਦੇ। ਸਾਰਿਆਂ ਦਾ ਨਾਮ ਹੈ, ਪਰ ਕੁਝ ਕੁ ਆਪਣੇ ਸੇਵਾਦਾਰ ਜਿਹੜੇ ਆ ਉਹ ਕਹਿੰਦੇ ਜੀ ਆਪਾਂ ਸੇਵਾ ਲੈਣੀ ਆ। ਇਸ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਸੇਵਾਦਾਰ ਸੰਦੀਪ ਸਫੀਪੁਰੀਆ ਜੀ, ਉਹਨਾਂ ਵੱਲੋਂ 1 ਕੁਇੰਟਲ ਆਟਾ, 1 ਕੁਇੰਟਲ ਦੁੱਧ ਤੇ 50 ਕਿਲੋ ਚਾਵਲ ਹਨ। ਔਰ ਸਾਡੇ ਸਰਵਣ ਸਿੰਘ ਸਰੋਆ ਜੀ, ਉਹਨਾਂ ਦੇ ਸੁਪੁੱਤਰ ਬਲਜੀਤ ਸਰੋਆ, ਬਲਦੇਵ ਸਰੋਆ ਤੇ ਦਵਿੰਦਰ ਸਰੋਆ ਜੀ ਵੱਲੋਂ ਜੋ ਜੂਸ ਤੇ ਪਾਣੀ ਦੀ ਸੇਵਾ ਉਸ ਦਿਨ ਆਪਣੇ ਵੱਡਾ ਪੰਡਾਲ ਲੱਗਣਾ ਹੈ ਉਸ ਵਿੱਚ ਹੈ। ਔਰ ਸਾਡੇ ਸਤਵੰਤ ਸਿੰਘ ਜੀ ਔਰ ਮਨਜੀਤ ਕੌਰ ਜੀ, ਸਾਡੇ ਸਤਿਕਾਰਯੋਗ ਫੌਜੀ ਤੇ ਫੌਜਣ ਸਾਹਿਬ, ਆਪਾਂ ਉਹਨਾਂ ਨੂੰ ਪਿਆਰ ਨਾਲ ਕਹਿੰਦੇ ਆ, ਉਹਨਾਂ ਵੱਲੋਂ।